ਪੂਰਾ ਕਰਜ਼ਾ ਹੈ ਪ੍ਰਤੀ ਕਿਸਾਨ ਤੇ ਉਹ ਵੀ ਅਸੀਂ ਪੂਰਾ ਡੇਟਾ ਸਾਂਝਾ ਕਰਾਂਗੇ, ਕਿਉਂਕਿ ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਜੋ ਪੂਰਾ ਡੇਟਾ ਹੈ ਇਹ ਪੇਸ਼ ਕੀਤਾ ਗਿਆ ਸੰਸਦ 'ਚ, ਇਹ ਪੂਰੀ ਜਾਣਕਾਰੀ ਉਹਨਾਂ ਨੇ ਦਿੱਤੀ। ਦੇਸ਼ 'ਚ ਪ੍ਰਤੀ ਕਿਸਾਨ ਪਰਿਵਾਰ ਔਸਤ ਬਕਾਇਆ ਕਰਜ਼ਾ ਚੁਹੱਤਰ ਹਜ਼ਾਰ ਇੱਕ ਸੌ ਇੱਕੀ ਰੁਪਏ ਹੈ ਤੇ ਕਰਜ਼ੇ ਦੀ ਮਾਰ ਹੇਠ ਨੇ ਦੇਸ਼ ਦੇ ਕਿਸਾਨ। ਆਂਧਰ ਪ੍ਰਦੇਸ਼ ਦਾ ਮੈਂ ਜ਼ਿਕਰ ਕਰਾਂਗੀ, ਨੰਬਰ ਇੱਕ ਤੇ ਹੈ ਆਂਧਰ ਪ੍ਰਦੇਸ਼ ਦੇ ਕਿਸਾਨ ਜਿਨ੍ਹਾਂ ਤੇ ਕਰਜ਼ੇ ਦੀ ਮਾਰ ਹੈ, ਯਾਨੀ ਕਿ ਵੱਡੇ ਪੱਧਰ ਤੇ ਇੱਥੇ ਪ੍ਰਤੀ ਕਿਸਾਨ ਦਾ ਜ਼ਿਕਰ ਕਰਾਂ ਤੇ ਪ੍ਰਤੀ ਕਿਸਾਨ ਵੱਡੇ ਨੰਬਰ ਤੇ ਇੱਥੇ ਜੋ ਹੈ ਉਹ ਕਰਜ਼ਾ ਕਿਸਾਨਾਂ ਤੇ ਹੈ। ਦੂਸਰੇ ਨੰਬਰ ਤੇ ਕੇਰਲਾ ਆਂਦਾ ਹੈ ਤੇ ਇੱਥੇ ਵੀ ਜੋ ਕਿਸਾਨ ਨੇ ਉਹ ਕਰਜ਼ੇ ਹੇਠ ਦਬੇ ਹੋਏ ਨੇ। ਇੱਕ ਇੱਕ ਕਰਕੇ ਤੁਹਾਨੂੰ ਅਸੀਂ ਸਟੇਟਸ ਦਾ ਜ਼ਿਕਰ ਕਰ ਰਹੇ ਕਿ ਕਿਹੜੇ-ਕਿਹੜੇ ਸਟੇਟਸ ਦੇ ਜੋ ਕਿਸਾਨ ਨੇ ਉਹਨਾਂ ਤੇ ਵੱਧ ਕਰਜ਼ਾ ਹੈ। ਪਹਿਲੇ ਨੰਬਰ ਤੇ ਆਂਧਰ ਪ੍ਰਦੇਸ਼ ਸੀ, ਦੂਸਰੇ ਨੰਬਰ ਤੇ ਕੇਰਲਾ ਸੀ ਤੇ ਤੀਸਰੇ ਨੰਬਰ ਤੇ ਪੰਜਾਬ ਆ ਚੁੱਕਿਆ ਹੈ। ਪੰਜਾਬ ਨੂੰ ਫੂਡ ਬੋਲ ਆਫ ਇੰਡੀਆ ਵੀ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਮੁੱਖ ਪੇਸ਼ਾ ਖੇਤੀਬਾੜੀ ਹੈ। ਸੱਤਰ ਪਰਸੈਂਟ ਤੋਂ ਵੱਧ ਲੋਕ ਜੇ ਅਸੀਂ ਪਿੰਡਾਂ ਵੱਲ ਜਾਈਏ ਤਾਂ ਉੱਥੇ ਖੇਤੀਬਾੜੀ ਕਰਦੇ ਨੇ, ਉਹਨਾਂ ਦਾ ਮੁੱਖ ਪੇਸ਼ਾ ਹੈ। ਤੇ ਕਿਸ ਤਰੀਕੇ ਨਾਲ ਤੀਜੇ ਨੰਬਰ ਤੇ ਪੰਜਾਬ ਹੈ, ਚੌਥੇ ਨੰਬਰ ਤੇ ਹਰਿਆਣਾ ਹੈ, ਗੁਆਂਢੀ ਸੂਬਾ ਸਾਡਾ ਹਰਿਆਣਾ ਉਹ ਚੌਥੇ ਨੰਬਰ ਤੇ ਹੈ। ਤੇ ਇੱਥੇ ਦੇ ਕਿਸਾਨ ਵੀ ਜੇ ਮੈਂ ਪ੍ਰਤੀ ਕਿਸਾਨ ਜ਼ਿਕਰ ਕਰਾਂ ਤੇ ਚੌਥੇ ਨੰਬਰ ਤੇ ਪ੍ਰਤੀ ਕਿਸਾਨ ਕਰਜ਼ਦਾਰ ਨੇ, ਯਾਨੀ ਕਿ ਉਹਨਾਂ ਤੇ ਇੰਨਾ ਇੰਨਾ ਜੋ ਕਰਜ਼ ਹੈ ਉਹ ਚੜਿਆ ਹੋਇਆ ਹੈ। ਦੇਖਣਾ ਹੋਏਗਾ ਕਿ ਕਦੋਂ ਇਹ ਜੋ ਕਿਸਾਨ ਨੇ ਆਪਣਾ ਕਰਜ਼ਾ ਉਤਾਰਦੇ ਨੇ। ਆਂਧਰ ਪ੍ਰਦੇਸ਼ ਨੰਬਰ ਇੱਕ ਤੇ ਹੈ, ਨੰਬਰ ਦੋ ਵੀ ਤੁਹਾਨੂੰ ਦੱਸਿਆ ਤੇ ਨੰਬਰ ਤਿੰਨ ਤੇ ਪੰਜਾਬ ਹੈ। ਤੇ ਕਿਸ ਤਰੀਕੇ ਨਾਲ ਪ੍ਰਤੀ ਕਿਸਾਨ ਪਰਿਵਾਰ ਤੇ ਕਰਜ਼ਾ ਦਾ ਜ਼ਿਕਰ ਕਰਾਂਗੀ। ਆਂਧਰ ਪ੍ਰਦੇਸ਼ ਦੇ ਪ੍ਰਤੀ ਕਿਸਾਨ ਕਰਜ਼ਾ ਹੈ ਦੋ ਲੱਖ ਪੰਤਾਲੀ ਹਜ਼ਾਰ, ਨੰਬਰ ਇੱਕ ਤੇ ਹੈ ਆਂਧਰ ਪ੍ਰਦੇਸ਼। ਦੂਸਰੇ ਨੰਬਰ ਤੇ ਹੈ ਕੇਰਲਾ, ਹਾਲਾਂਕਿ ਕਾਫੀ ਲਿਟਰੇਟ ਸਟੇਟ ਵੀ ਇਸ ਨੂੰ ਕਿਹਾ ਜਾਂਦਾ ਹੈ, ਸੌ ਪਰਸੈਂਟ ਲਿਟਰੇਸੀ ਹੈ ਇੱਥੇ। ਦੋ ਲੱਖ ਬਿਆਲੀ ਹਜ਼ਾਰ ਇੱਥੇ ਪ੍ਰਤੀ ਕਿਸਾਨ ਤੇ ਇਹ ਕਰਜ਼ਾ ਹੈ। ਤੀਸਰੇ ਨੰਬਰ ਤੇ ਸਾਡਾ ਪੰਜਾਬ ਆਂਦਾ ਹੈ। ਪੰਜਾਬ ਤੇ ਪ੍ਰਤੀ ਕਿਸਾਨ ਜੋ ਕਰਜ਼ਾ ਹੈ ਦੋ ਲੱਖ ਤਿੰਨ ਹਜ਼ਾਰ ਦਾ ਪ੍ਰਤੀ ਕਿਸਾਨ ਕਰਜ਼ਾ ਹੈ। ਇਹ ਡੇਟਾ ਖੁਦ ਦਿੱਤਾ ਗਿਆ ਹੈ ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ। ਹਰਿਆਣਾ ਗੁਆਂਢੀ ਸੂਬਾ ਹੈ, ਇੱਕ ਲੱਖ ਤਰਾਸੀ ਹਜ਼ਾਰ ਪ੍ਰਤੀ ਕਿਸਾਨ ਇੱਥੇ ਕਰਜ਼ਾ ਹੈ। ਰਾਜਸਥਾਨ ਇੱਕ ਲੱਖ ਤੇਰਾਂ ਹਜ਼ਾਰ ਪ੍ਰਤੀ ਕਿਸਾਨ ਕਰਜ਼ਾ ਹੈ ਕਿਸਾਨ ਤੇ। ਤਾਮਿਲਨਾਡੂ ਇੱਕ ਲੱਖ ਛੇ ਹਜ਼ਾਰ ਇਹ ਪੂਰਾ ਕਰਜ਼ਾ ਹੈ। ਇਹ ਪੂਰਾ ਪ੍ਰੋਪਰ ਡਾਟਾ ਹੈ ਕਿ ਕਿਸ ਸਟੇਟ 'ਚ ਕਿੰਨੇ ਕਿੰਨੇ ਪ੍ਰਤੀ ਕਿਸਾਨ ਜੋ ਹੈ ਕਰਜ਼ੇ ਦੇ ਹੇਠ ਦੱਬੇ ਹੋਏ ਨੇ। ਕਰਨਾਟਕਾ ਇੱਕ ਲੱਖ ਛੱਬੀ ਹਜ਼ਾਰ ਪ੍ਰਤੀ ਕਿਸਾਨ, ਤੇਲੰਗਾਨਾ ਇੱਕ ਲੱਖ ਬਵੰਜਾ ਹਜ਼ਾਰ, ਹਿਮਾਚਲ ਪ੍ਰਦੇਸ਼ ਉਹ ਵੀ ਗੁਆਂਢੀ ਸੂਬਾ ਹੈ ਪਚਾਸੀ ਹਜ਼ਾਰ ਅੱਠ ਸੌ ਪੱਚੀ ਪ੍ਰਤੀ ਕਿਸਾਨ ਇੱਥੇ ਜੋ ਕਰਜ਼ਾ ਹੈ, ਯਾਨੀ ਕਿ ਕਰਜ਼ੇ ਦੀ ਮਾਰ ਹੇਠ ਜੋ ਕਿਸਾਨ ਨੇ ਉਹ ਦਬੇ ਹੋਏ ਨੇ। ਜੰਮੂ ਕਸ਼ਮੀਰ ਤੀਹ ਹਜ਼ਾਰ ਚਾਰ ਸੌ ਪੈਂਤੀ ਘੱਟ ਹੈ, ਬਿਹਾਰ ਤੇਈ ਹਜ਼ਾਰ ਪੰਜ ਸੌ ਚੌਂਤੀ ਤੇ ਛੱਤੀਸਗੜ੍ਹ ਇੱਕੀ ਹਜ਼ਾਰ ਚਾਰ ਸੌ ਤਰਤਾਲੀ ਜੋ ਹੈ ਇਹ ਪ੍ਰਤੀ ਕਿਸਾਨ ਇੱਥੇ ਕਰਜ਼ਾ ਜੋ ਹੈ ਉਹ ਚੜਿਆ ਹੋਇਆ। ਤੇ ਦੇਖਣਾ ਹੋਏਗਾ, ਹਾਲਾਂਕਿ ਵੱਖ-ਵੱਖ ਥਾਵਾਂ ਤੇ ਜੋ ਸਰਕਾਰਾਂ ਨੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਸੱਤਾ ਤੇ ਆਉਣ ਤੇ ਅਸੀਂ ਜਿੰਨਾ ਵੀ ਕਰਜ਼ ਹੈ ਕਿਸਾਨਾਂ ਤੇ ਉਤਾਰ ਦੇਵਾਂਗੇ, ਪਰ ਗੱਲਾਂ ਜ਼ਰੂਰ ਕੀਤੀਆਂ ਜਾਂਦੀਆਂ, ਹਕੀਕਤ ਕੁਝ ਹੋਰ ਹੀ ਹੈ। ਕਿਉਂਕਿ ਵੱਖ-ਵੱਖ ਥਾਵਾਂ ਤੋਂ ਇਹ ਤਸਵੀਰਾਂ, ਇਹ ਪੂਰੀ ਕਈ ਵਾਰ ਖਬਰ ਆਂਦੀ ਹੈ ਕਿ ਉਸ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਕਿਉਂਕਿ ਉਸ ਤੇ ਕਾਫੀ ਜ਼ਿਆਦਾ ਕਰਜ਼ਾ ਸੀ। ਸਾਡੇ ਨਾਲ ਸਰਵਨ ਸਿੰਘ ਪੰਧੇਰ ਜੁੜੇ ਹੋਏ ਨੇ, ਕਿਸਾਨ ਆਗੂ ਨੇ। ਸਰ, ਸਵਾਗਤ ਹੈ ਤੁਹਾਡਾ news18 punjab ਤੇ। ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਪੂਰਾ ਡੇਟਾ ਪ੍ਰੋਪਰ ਪੇਸ਼ ਕੀਤਾ ਗਿਆ ਸੰਸਦ 'ਚ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਜੋ ਕਰਜ਼ੇ ਦੇ ਹੇਠ ਹੈ ਉੱਥੇ ਜੋ ਕਿਸਾਨ ਨੇ ਤੀਜੇ ਨੰਬਰ ਤੇ ਆਉਂਦੇ ਨੇ ਪੂਰੇ ਇੰਡੀਆ 'ਚ। ਤੁਹਾਡਾ ਕੀ ਕਹਿਣਾ ਹੈ?
ਆ ਦੇਖੋ, ਪੰਜਾਬ ਤੇ ਕਿਸਾਨੀ ਤੇ ਪੂਰੇ ਦੇਸ਼ ਦੀ ਕਿਸਾਨੀ ਜਿਹੜੀ ਇਹ ਸਾਰੇ ਜੋ ਕੁਝ ਕੱਲ ਪਾਰਲੀਮੈਂਟ 'ਚ ਦੱਸਿਆ ਗਿਆ, ਉਹਦੀ ਤਸਵੀਰ ਜਿਹੜੀ ਨਿਕਲ ਕੇ ਆਈ ਆ, ਉਹ ਸਾਡੀ ਗੱਲ ਨੂੰ ਪੁਸ਼ਟੀ ਕਰਦੀ ਆ ਵੀ ਕਿਸਾਨਾਂ ਸਿਰ ਕਰਜ਼ਾ ਵੱਧ ਰਿਹਾ।
ਹੂੰ ਹੂੰ ਹੂੰ
ਪਾਰਲੀਮੈਂਟ ਦਾ ਹੀ ਸਰਵੇ ਸੀ ਵੀ ਨੌਂ ਪਰਸੈਂਟ ਦੇ ਹਿਸਾਬ ਨਾਲ ਵਧਿਆ, ਬਾਅਦ ਚੋਂ ਖਬਰ ਵਾਲੀ ਬਾਹਰ ਨਿਕਲ ਨਹੀਂ ਸਕੀ ਗੱਲ ਨੌਂ ਪਰਸੈਂਟ ਦੇ ਹਿਸਾਬ।
ਹੂੰ ਹੂੰ
ਔਰ ਇਹ ਸਪਸ਼ਟ ਸੀਗਾ ਵੀ ਪੰਜਾਬ ਅੰਦਰ ਲਾਗਤਾਂ ਬਹੁਤ ਜ਼ਿਆਦਾ ਨੇ।
ਹੂੰ
ਪੰਜਾਬ ਦਾ ਪ੍ਰਤੀ ਏਕੜ ਝਾੜ ਦੁਨੀਆ ਦੇ ਮਤਲਬ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਝਾੜ ਆ ਪ੍ਰਤੀ ਏਕੜ ਪੰਜਾਬ ਦੇ ਪੈਦਾਵਾਰ ਕਰ।
ਹੂੰ
ਇਸ ਕਰਕੇ ਉੱਥੇ ਲਾਗਤਾਂ ਜ਼ਿਆਦਾ ਨੇ। ਦੂਜਾ, ਪੰਜਾਬ ਦੇ ਅੰਦਰ ਖੇਤੀ ਮਸ਼ੀਨਰੀ ਜ਼ਿਆਦਾ ਇਸਤੇਮਾਲ ਹੋ ਰਹੀ ਆ, ਉਹਦੇ ਡੀਜ਼ਲ ਦੀਆਂ ਕੀਮਤਾਂ ਅਥਾਹ ਵਧੀਆਂ ਨੇ, ਖੇਤੀ ਮਸ਼ੀਨਰੀ ਦਾ ਖਰਚਾ ਬਹੁਤ ਜ਼ਿਆਦਾ ਵਾ।
ਹੂੰ ਹੂੰ
ਸੋ ਇਸ ਕਰਕੇ ਫਰਟੀਲਾਈਜ਼ਰ, ਪੈਸਟੀਸਾਈਡ, ਬੀਜ, ਬੀਜਾਂ ਦਾ ਰੇਟ ਤੁਸੀਂ ਦੇਖੋ ਜੇ ਬੀਜਾਂ ਦਾ ਰੇਟ ਦੋ ਸੌ ਦੋ ਸੌ ਗੁਣਾ ਵਧਿਆ ਪਿਛਲੇ ਦਹਾਕੇ ਚੋਂ ਜੋ ਅਸੀਂ ਦੇਖਿਆ ਤਾਂ ਆਟੋਮੈਟਿਕ ਹੈ ਵੀ ਜਿਹੜੀਆਂ ਉਹਦੀਆਂ ਲਾਗਤਾਂ ਨੇ ਕਿਸੇ ਵੀ ਰੂਪ 'ਚ ਹੋ ਜਾਣ, ਖੇਤੀ ਸੈਕਟਰ ਦੇ ਵਿੱਚ ਲੇਬਰ ਹੋਵੇ, ਖਾਦ ਹੋਵੇ, ਦਵਾਈ ਹੋਵੇ, ਬੀਜ ਹੋਵੇ, ਡੀਜ਼ਲ ਹੋਵੇ, ਖੇਤੀ ਮਸ਼ੀਨਰੀ ਹੋਵੇ, ਉਹ ਸਾਰੀਆਂ ਵਧ ਗਈਆਂ, ਬਹੁਤ ਜ਼ਿਆਦਾ ਵਧ ਗਈਆਂ, ਫਿਰ ਕਾਟ ਤੇ ਆ।
ਜੀ। ਹੂੰ ਹੂੰ ਹੂੰ
ਆਟੋਮੈਟਿਕ ਹੈ ਵੀ ਉਹਦੀ ਆਮਦਨ ਜਿਹੜੀ ਸਰਕਾਰ ਐਮਐਸਪੀ ਦਿੰਦੀ ਆ ਦੋ ਫਸਲਾਂ ਤੇ, ਕਣਕ ਤੇ ਝੋਨੇ ਤੇ, ਉਸ ਰਫ਼ਤਾਰ ਨਾਲ ਉਹ ਨਹੀਂ ਵਧੀ ਹੈਗੀ।
ਹੂੰ
ਤਾਂ ਇਹ ਜਿਹੜਾ ਮੈਥਮੈਟਿਕ ਕੋਈ ਔਖਾ ਮੈਥਮੈਟਿਕ ਨਹੀਂ ਹੈਗਾ।
ਹੂੰ
ਤਾਂ ਬੇਸਿਕ ਸੀਗਾ ਵੀ ਕਿਸਾਨ ਸਿਰ ਕਰਜ਼ਾ ਵਧਣਾ ਹੀ ਹੈ।
ਹੂੰ ਹੂੰ
ਠੀਕ ਆ। ਔਰ ਪੂਰੇ ਦੇਸ਼ ਦੇ ਕਿਸਾਨਾਂ ਸਿਰ ਚੁਹੱਤਰ ਹਜ਼ਾਰ ਪ੍ਰਤੀ ਪਰਿਵਾਰ ਦੇਸ਼ ਦੇ ਕਿਸਾਨ ਸਿਰ ਕਰਜ਼ਾ ਹੈਗਾ। ਉਹਨਾਂ ਵਿੱਚੋਂ ਸਾਰੀਆਂ ਹੀ ਸਰਕਾਰਾਂ, ਚਾਹੇ ਉਹ 'ਚ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਹੋਣ, ਚਾਹੇ ਡਬਲ ਇੰਜਨ ਵਾਲੀਆਂ ਸਰਕਾਰਾਂ ਹੋਣ, ਸਾਰੀਆਂ ਸਰਕਾਰਾਂ ਦੇ ਜਿੰਨੇ ਵੀ ਡਾਟੇ ਅਸੀਂ ਵੀ ਦੇਖੇ ਆ, ਉਹ ਕਰਜ਼ਾ ਸਾਰਿਆਂ ਸਿਰ ਹੀ ਹੈਗਾ ਵਾ।
ਹੂੰ
ਇਸ ਕਰਕੇ ਹੀ ਬੇਨਤੀ ਕਰਦੇ ਹੁੰਦੇ ਆ, ਇਸ ਕਰਕੇ ਮੰਗ ਪੱਤਰ ਦਾ ਜਿਹੜਾ ਹਿੱਸਾ ਹੁੰਦਾ ਵੀ ਅਸੀਂ ਨਹੀਂ ਕਦੀ ਚਾਹੁੰਦੇ ਵੀ ਕਿਸੇ ਦਾ ਕਰਜ਼ਾ ਮਾਫ ਕਰੋ।
ਜੀ।
ਠੀਕ ਹੈ। ਪਰ ਅਸੀਂ ਕਹਿੰਦੇ ਵੀ ਜਿਹੜਾ ਕਿਸਾਨ ਤੁਹਾਡੀ ਨੀਤੀ ਕਰਕੇ ਘਾਟੇ ਮੰਦਾ ਵਾ, ਠੀਕ ਆ, ਤੇ ਉਹ ਉਹਨੂੰ ਉਹਦੇ ਉਸ ਦਾ ਕਰਜ਼ਾ ਮਾਫ ਹੋਵੇ ਕਿਉਂਕਿ ਉਹ ਖੁਦਕੁਸ਼ੀਆਂ ਕਰ ਰਿਹਾ ਵਾ।
ਹੂੰ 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 ਠੀਕ ਹੈ।
ਠੀਕ ਹੈ। ਔਰ ਉਹ ਖੁਦਕੁਸ਼ੀਆਂ 'ਚ ਲੱਗਾ ਹੋਇਆ ਵਾ, ਇਸ ਕਰਕੇ ਇਹਦਾ ਕਰਜ਼ਾ ਮਾਫ ਕਰੋ ਔਰ ਗਾਹਾਂ ਤੋਂ ਤੁਸੀਂ ਰੇਟ ਮੁਨਾਫੇ ਵਾਲਾ ਦੇ ਦਿਓ, ਫਿਰ ਇਹ ਘਾਟੇ 'ਚ ਨਹੀਂ ਜਾਊਗਾ।
ਚਲੋ ਪੰਧੇਰ ਜੀ, ਅਸੀਂ ਤੁਸੀਂ ਸਾਡੇ ਨਾਲ ਜੁੜੇ ਰਹੋ, ਚਰਚਾ 'ਚ ਅਸੀਂ ਸ਼ਾਮਲ ਕਰਾਂਗੇ ਅਭਿਮਨਿਊ ਕੋਹਾੜ ਜੀ ਨੂੰ, ਕਿਸਾਨ ਆਗੂ ਨੇ। ਸਰ, ਸਵਾਗਤ ਹੈ ਤੁਹਾਡਾ news18 punjab ਤੇ। ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਡੇਟਾ ਪੇਸ਼ ਕੀਤਾ ਹੈ ਕਿ ਪੂਰੇ ਆਲ ਓਵਰ ਇੰਡੀਆ 'ਚ ਪੰਜਾਬ ਦੇ ਜੋ ਕਿਸਾਨ ਨੇ ਤੀਸਰੇ ਨੰਬਰ ਤੇ, ਜਿਨ੍ਹਾਂ ਤੇ ਇਹ ਕਰਜ਼ਾ ਹੈ।
देखिए, मुझे लगता है कि जो आज किसानों के ऊपर कर्जा है उसकी सबसे बड़ी वजह ये है कि अलग अलग सरकारों ने अलग अलग समय पे जिस एमएसपी का वादा किसानों के साथ किया था वो एमएसपी किसानों को नहीं दिया गया।
और हमारी डिमांड रही है स्वामीनाथन आयोग के C two plus fifty percent फार्मूले के अनुसार एम एस पी दिया जाए। अभी आदरणीय जगजीत सिंह डल्लेवाल जी और आदरणीय सरवण सिंह पंधेर जी के नेतृत्व में, दोनों फोरमों के नेतृत्व में चार सौ एक दिनों तक जो आंदोलन चला, उसकी भी मेन मांग यही थी कि एम एस पी गारंटी कानून बनाया जाना चाहिए। कुछ अन्य मांगे भी थी। तो अगर ओ ई सी डी की हम रिपोर्ट को देखें, Organisation for Economic Cooperation and Development की रिपोर्ट कहती है कि साल दो हज़ार से लेकर दो हज़ार सत्रह तक जिस एम एस पी का वादा किसानों के साथ किया गया था, वो एम एस पी ना मिलने की वजह से किसानों को पैंतालीस लाख करोड़ रुपए का नुकसान हुआ। दो हज़ार बाईस तेईस में उसी ओ ई सी डी की रिपोर्ट कहती है कि जो एम एस पी का वादा किसानों के साथ किया गया था, वो एम एस पी ना मिलने की वजह से बारह लाख पचपन हजार करोड़ रुपए का नुकसान हुआ। और दो हज़ार इक्कीस बाईस में एम ओ एस फाइनेंस भगवत सिंह कराड़ जी संसद में एक बात पे बोल रहे थे, तो उन्होंने उस समय कहा था कि किसानों पे जो टोटल आउटस्टैंडिंग लोन है वो मात्र अठारह पॉइंट चार लाख करोड़ रुपए का है। तो अगर आप देखेंगे अठारह पॉइंट चार लाख करोड़ का कर्जा अगर काट भी दिया जाए तो भी लगभग लगभग सत्ताईस लाख करोड़ रुपया किसानों की किसानों का सरकार की तरफ बकाया बचता है। ये तो मैंने सिर्फ दो हज़ार से लेकर दो हज़ार सत्रह तक की बात करी। तो असल में जो किसानों के ऊपर कर्जा होने की मेन वजह है वो ये है कि प्रॉपर एम एस पी किसानों को नहीं मिल रहा। जिस एम एस पी को सरकार डिक्लेयर करती है, जिसको सी ए सी पी डिक्लेयर करती है, वो भी नहीं मिल रहा। तो अगर जबकि हमारी मांग ये है कि उससे बढ़ के स्वामीनाथन आयोग के C two plus fifty percent फार्मूले के अनुसार एम एस पी हमें दिया जाए। तो सरकारों की जो अलग अलग समय वादा खिलाफी रही, उसकी वजह से किसान कर्जदार है। और अंत में मैं ये कहना चाहूंगा कि दो हज़ार ग्यारह में स्वयं माननीय नरेंद्र मोदी जी ने जब गुजरात के मुख्यमंत्री थे, उन्होंने तत्कालीन प्रधानमंत्री डॉक्टर मनमोहन सिंह जी को चिट्ठी लिख के एम एस पी गारंटी कानून बनाने की सिफारिश करी थी। लेकिन जब वो दो हज़ार चौदह में प्रधानमंत्री बने तो उसके बाद उन्होंने वो खुद की सिफारिशें ही पूरी नहीं करी।
आप ये कह रहे हैं कि एम एस पी प्रॉपर मिल जाएगी तो जो किसान है कर्जा मुक्त हो सकते हैं।
जी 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 जी।
तो एम एस पी मिलना जरूरी है।
जी बिल्कुल, एम एस पी एम एस पी मिलना बिल्कुल जरूरी है। जब तक एम एस पी नहीं मिलेगा, जब तक किसानों का कर्जा खत्म नहीं होगा। किसानों की लागत लगातार बढ़ती जा रही है और आमदनी उनकी बिल्कुल बहुत कम रेट से बढ़ रही है।
ठीक है कोहाड़ जी, आप हमारे साथ बने रहिए। ਸਾਡੇ ਨਾਲ ਕਮਲਜੀਤ ਸੋਹੀ ਜੀ ਜੁੜੇ ਨੇ, ਬੀਜੇਪੀ ਆਗੂ ਨੇ। ਸਰ, ਸਵਾਗਤ ਹੈ ਤੁਹਾਡਾ news eighteen punjab ਤੇ। ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਇੱਕ ਪ੍ਰੋਪਰ ਡੇਟਾ ਪੇਸ਼ ਕੀਤਾ ਹੈ, ਪੰਜਾਬ ਦੇ ਕਿਸਾਨ ਤੀਜੇ ਨੰਬਰ ਤੇ ਆਲ ਓਵਰ ਇੰਡੀਆ ਕਰਜ਼ੇ ਤੇ। ਹਾਲਾਂਕਿ ਅਭਿਮਨਿਊ ਕੋਹਾੜ ਸਾਡੇ ਨਾਲ ਜੁੜੇ ਹੋਏ ਨੇ, ਸਰਵਨ ਸਿੰਘ ਪੰਧੇਰ ਵੀ ਜੁੜੇ ਹੋਏ ਨੇ। ਉਹਨਾਂ ਨੇ ਕਿਹਾ ਕਿ ਪ੍ਰੋਪਰ ਐਮਐਸਪੀ ਨਹੀਂ ਦਿੱਤੀ ਜਾਂਦੀ, ਇਹੀ ਮੇਨ ਰੀਜ਼ਨ ਹੈ ਕਿ ਪੰਜਾਬ ਦੇ ਕਿਸਾਨ ਕਰਜ਼ੇ ਹੇਠ ਨੇ।
ਦੇਖੋ, ਪਹਿਲਾਂ ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਐਮਐਸਪੀ ਬਦਸਤੂਰ ਜਾਰੀ ਹੈ ਜੀ। ਜਦੋਂ ਦੋ ਹਜ਼ਾਰ ਚੌਦਾਂ 'ਚ ਸਾਡੀ ਸਰਕਾਰ ਆਈ ਹੈ, ਉਸ ਤੋਂ ਬਾਅਦ ਲੈ ਕੇ ਹੁਣ ਤੱਕ ਆਲਮੋਸਟ ਐਮਐਸਪੀ, ਚਾਹੇ ਉਹ ਕਣਕ ਤੇ ਹੋਵੇ, ਚਾਹੇ ਉਹ ਰਾਈਸ ਤੇ ਹੋਵੇ, ਡਬਲ ਹੋ ਚੁੱਕੀ ਹੈ ਜੀ।
ਹੂੰ
ਤੇ ਹੁਣ ਫਿਰ ਵੀ ਜੇ ਕਹਿਣ ਕਿ ਐਮਐਸਪੀ ਨਹੀਂ ਮਿਲਦੀ, ਫਿਰ ਤੇ ਗਲਤ ਗੱਲ ਹੈ ਨਾ ਜੀ। ਹੁਣ ਤਾਂ ਅਸੀਂ ਤੇ ਬਾਰ-ਬਾਰ ਕਹਿ ਰਹੇ ਹਾਂ ਕਿ ਸਾਨੂੰ ਕ੍ਰੋਪ ਡਾਈਵਰਸਿਫਿਕੇਸ਼ਨ ਵੱਲ ਜਾਣਾ ਪੈਣਾ ਹੈ। Ultimately what is happening is ਕਿ ਹਿੰਦੁਸਤਾਨ ਦੀ ਸਰਕਾਰ ਤੇ ਖੁਦ ਹੀ ਸਾਰਾ ਅਨਾਜ ਚੁੱਕ ਲੈਂਦੀ ਹੈ ਪੰਜਾਬ 'ਚ। ਤਕਰੀਬਨ ਅਠੱਤਰ ਹਜ਼ਾਰ ਕਰੋੜ ਦਾ, ਅੱਸੀ ਹਜ਼ਾਰ ਕਰੋੜ ਦਾ ਹਰ ਵਰੇ ਅਨਾਜ ਚੁੱਕਿਆ ਜਾ ਰਿਹਾ ਹੈ। ਇਸ ਤਰ੍ਹਾਂ ਹੀ ਹਰਿਆਣਾ ਦੀ ਸਰਕਾਰ ਚੁੱਕ ਰਹੀ ਹੈ। ਦੇਖੋ, ਜਿਹੜੇ ਹੁਣ ਸਾਨੂੰ ਬਿਲਕੁਲ ਵੀ ਫੁੱਲੀ ਐਪਰੀਸ਼ੀਏਟ ਕਿ ਜਿਹੜੀ ਐਗਰੀਕਲਚਰ ਹੈ ਆ, ਉਦੋਂ ਤੱਕ ਕਾਮਯਾਬ ਹੋਣੀ ਜਦੋਂ ਅਸੀਂ ਡਾਈਵਰਸਿਫਿਕੇਸ਼ਨ ਕਰਾਂਗੇ। ਅੱਜ ਕਰਨਾਟਕਾ ਦਾ ਕਿਸਾਨ, ਤਾਮਿਲਨਾਡੂ ਦਾ ਕਿਸਾਨ ਦਸ ਦਸ ਲੱਖ ਰੁਪਇਆ ਇੱਕ ਇੱਕ ਏਕੜ ਚੋਂ ਕਮਾ ਰਿਹਾ ਹੈ। ਇਹ ਮੈਂ ਦੇਖ ਰਿਹਾ ਸੀਗਾ ਮੁਕਤਸਰ ਦੀ ਰਿਪੋਰਟ, ਇੱਕ ਇੱਕ ਕਿਸਾਨ ਕੋਲ ਤੀਹ ਕਿੱਲੇ ਪੈਲੀ ਹੈ, ਉਹ ਆਰਗੈਨਿਕ ਫਸਲਾਂ ਬੋਝ ਬੀਜ ਕੇ ਤੇ ਉਹ ਕਹਿੰਦਾ ਵੀ ਅਸੀਂ ਡੇਢ ਡੇਢ ਕਰੋੜ ਰੁਪਇਆ ਕਮਾ ਰਹੇ ਹਾਂ ਸਾਲ ਦਾ। ਤੇ ਇੰਨੇ ਰੁਪਈਏ ਜਦੋਂ ਕਮਾ ਰਹੇ ਨੇ, ਤੇ ਸਾਡੇ ਕਿਸਾਨ ਵੀਰਾਂ ਨੂੰ ਅਸੀਂ ਤੇ ਬਿਲਕੁਲ ਕਹਿੰਦੇ ਆ ਕਿ ਤੁਹਾਡੀਆਂ ਕਿਸਾਨ ਚੌਪਾਲਾਂ ਲਾ ਕੇ ਟ੍ਰੇਨ ਕਰਦੇ ਹੈਗੇ ਆ। ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਵੀ ਅਸੀਂ ਟ੍ਰੇਨਿੰਗ ਦਿੰਦੇ ਹੈਗੇ ਆ ਤਾਂ ਕਿ ਕਿਸਾਨ ਜਿਹੜਾ ਡਾਈਵਰਸਿਫਿਕੇਸ਼ਨ ਵੱਲ ਵਧੇ।
ਬੇਸਿਕਲੀ you are saying ਕਿ ਜੇ ਕ੍ਰੌਪ ਡਾਈਵਰਸਿਫਿਕੇਸ਼ਨ ਹੋਏਗੀ ਤਾਂ ਉਸ ਨਾਲ ਕਰਜ਼ਾ ਮੁਕਤ ਹੋ ਜਾਣਗੇ ਕਿਸਾਨ।
ਐਬਸੋਲੂਟਲੀ, ਬਿਲਕੁਲ ਕਰਜ਼ਾ ਮੁਕਤ ਹੋਣਗੇ ਜੀ। ਪੰਜਾਬ ਦਾ ਕਿਸਾਨ ਬੜਾ ਮਿਹਨਤਕਸ਼ ਕਿਸਾਨ ਹੈਗਾ। ਇੰਨੇ ਤੇ ਸਾਰੇ ਦੇਸ਼ ਦਾ ਢਿੱਡ ਭਰਿਆ। ਜਦੋਂ ਗ੍ਰੀਨ ਰੈਵੋਲੂਸ਼ਨ ਸੀਗੀ, ਉਦੋਂ ਸਾਰੇ ਹਿੰਦੁਸਤਾਨ ਨੂੰ ਭਰਿਆ ਸੀਗਾ, ਲੇਕਿਨ ਹੁਣ ਇਸ ਵਕਤ ਹਰ ਬੰਦੇ ਨੂੰ ਆਪਣੇ ਆਪ ਨੂੰ, ਚਾਹੇ ਕੋਈ ਬਿਜ਼ਨਸ ਵੀ ਹੋਵੇ, ਉਹਦੇ 'ਚ ਵੀ ਆਪਣੇ ਆਪ ਨੂੰ ਚੇਂਜ ਕਰਨਾ ਪੈਂਦਾ ਹੈਗਾ ਤੇ ਪੰਜਾਬ ਦੇ ਕਿਸਾਨ ਨੂੰ ਵੀ ਚੇਂਜ ਕਰਨਾ ਪੈਣਾ, ਤਾਂ ਹੀ ਅਸੀਂ ਇਸ ਜਿਹੜੇ ਕਰਜ਼ੇ ਦੇ ਜਾਲ ਚੋਂ ਨਾ ਮੁੱਕ ਨਿਕਲ ਕੇ ਬਾਹਰ ਆਵਾਂਗੇ।
ਜੀ ਜੀ ਚਲੋ ਜਵਾਬ ਲੈਣੇ ਪੰਧੇਰ ਜੀ। ਸੋਈ ਜੀ ਕਹਿ ਰਹੇ ਨੇ ਕ੍ਰੌਪ ਡਾਈਵਰਸਿਫਿਕੇਸ਼ਨ ਹੋਏਗੀ ਤਾਂ ਹੀ ਕਰਜ਼ਾ ਮੁਕਤ ਕਿਸਾਨ ਹੋ ਸਕਦੇ ਨੇ। ਹਾਲਾਂਕਿ ਕਣਕ ਝੋਨੇ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਉਸ ਤੇ ਸਾਡੀ ਸਰਕਾਰ ਆਉਣ ਤੋਂ ਬਾਅਦ ਡਬਲ ਐਮਐਸਪੀ ਕਰ ਦਿੱਤੀ ਗਈ।
ਆ ਦੇਖੋ, ਮੈਂ ਕਹਿੰਦਾ ਵੀ ਜਿਹੜੇ ਸੂਬਿਆਂ ਦਾ ਸੋਹੀ ਸਾਹਿਬ ਨੇ ਨਾਂ ਲਿਆ, ਤਾਮਿਲਨਾਡੂ ਤੇ ਆਂਧਰਾ ਦਾ, ਉੱਥੋਂ ਦੇ ਕਿਸਾਨਾਂ ਸਿਰ ਵੀ ਤੇ ਕਰਜ਼ਾ ਹੈਗਾ।
ਹੂੰ ਹੂੰ ਹੂੰ
ਤਾਮਿਲਨਾਡੂ ਵਿੱਚ ਵੱਡੀ ਫਸਲ ਹੈਗੀ ਨਾਰੀਅਲ ਦੀ,
ਹੂੰ
ਔਰ ਉੱਥੋਂ ਦਾ ਨਾਰੀਅਲ ਤੇ ਐਮਐਸਪੀ ਮੰਗਦਾ ਤਾਂ ਦਿੰਦੇ ਨਹੀਂ ਹੈਗੇ। ਇਹ ਜਿਹੜਾ ਪਾਮ ਆਇਲ ਆ, ਵਿਦੇਸ਼ਾਂ ਤੋਂ ਇੰਪੋਰਟ ਕਰ ਰਹੇ, ਉੱਥੋਂ ਦਾ ਕਿਸਾਨ ਲੜ ਰਿਹਾ ਲਗਾਤਾਰ ਵੀ ਬਾਹਰੋਂ ਨਾ ਮੰਗਾਓ।
ਹੂੰ
ਜਿੱਥੋਂ ਤੱਕ ਸਵਾਲ ਹੈਗਾ ਡਿਵਰਸੀਫਿਕੇਸ਼ਨ ਦਾ, ਬਦਲਵੀਆਂ ਫਸਲਾਂ ਦਾ, ਐਮਐਸਪੀ ਦੇ ਉੱਤੇ ਸਵਾਲ ਸਿਰਫ ਟੈਕਨੀਕਲ ਸ਼ਬਦਾਂ ਦਾ ਰਹਿ ਜਾਂਦਾ, ਕਿਸੇ ਭੁਲੇਖਾ ਲੱਗ ਜਾਂਦਾ।
ਹੂੰ ਹੂੰ
ਐਮਐਸਪੀ ਦਾ ਐਲਾਨ ਕਰਨਾ ਕੱਲਾ ਤੇ ਐਮਐਸਪੀ ਤੇ ਫਸਲ ਦੀ ਖਰੀਦ ਕਰਨਾ ਦੋ ਅੱਡ ਅੱਡ ਸਵਾਲ ਨੇ।
ਹੂੰ ਹੂੰ
ਇਹ ਕੱਲਾ ਐਮਐਸਪੀ ਤੇ ਕਣਕ ਤੇ ਝੋਨਾ ਖਰੀਦਦੇ ਨੇ।
ਹੂੰ
ਅਸੀਂ ਕਹਿੰਦੇ ਤੁਹਾਡੇ ਵਾਲੀ ਗੱਲ ਠੀਕ ਆ, ਤੁਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਕੇ ਉਹਦੀ ਖਰੀਦ ਕਰ ਲਓ, ਲੋਕੀ ਆਪੇ ਕਣਕ ਝੋਨੇ ਚੋਂ ਬਾਹਰ ਨਿਕਲ ਜਾਣਗੇ।
ਹੂੰ ਹੂੰ
ਮੂੰਗੀ ਦੀ ਫਸਲ ਦਾ ਤੁਸੀਂ ਰੇਟ ਤੈਅ ਕਰੋ
ਦੂਸਰੀ ਫਸਲਾਂ ਤੇ ਐਮਐਸਪੀ ਦੀ ਡਿਮਾਂਡ ਜੋ ਤੁਹਾਡੇ ਵੱਲੋਂ ਹਮੇਸ਼ਾ ਕੀਤੀ ਜਾਂਦੀ ਹੈ।
ਨਹੀਂ, ਮੈਂ ਤਾਂ ਇੱਕ ਇਕੱਲਾ ਐਲਾਨ ਕਰ ਦੇਣਾ, ਛਿਆਸੀ ਰੁਪਏ ਐਮਐਸਪੀ ਮੂੰਗੀ ਦੀ ਸਾਡੇ ਕੋਲ ਲੈਣੀ ਹੈ, ਕਿਉਂਕਿ ਉਹਦੀ ਸਰਕਾਰੀ ਖਰੀਦ ਨਹੀਂ ਪੈਂਤੀ ਰੁਪਏ, ਉਹ ਡਿਵਰਸੀਫਿਕੇਸ਼ਨ 'ਚ ਕਿਸਾਨ ਕਿਵੇਂ ਜਾਊਗਾ? ਮੱਕੀ ਦਾ ਰੇਟ ਬਹੁਤ ਵਧੀਆ ਛੱਬੀ ਸੌ ਦੇ ਲਾਗੇ ਹੋਊਗਾ, ਵਿਕੂਗੀ ਸਾਡੀ ਬਾਰਾਂ ਚੌਦਾਂ ਸੌ ਚ, ਉਹ ਕਿਹੜਾ ਖਰੀਦੂਗਾ? ਤੋਂ ਜਿਹੜਾ ਸਰਕਾਰ ਰੇਟ ਤੈਅ ਕਰਦੀ ਆ ਸੀਏਸੀਪੀ ਦੇ ਥਰੂ, ਉਹ ਮੰਡੀ 'ਚ ਖਰੀਦਦੀ ਨਹੀਂ ਹੈਗੀ ਇਕੱਲੇ ਦੋ ਫਸਲਾਂ ਕਰਕੇ। ਸਵਾਲ ਤਾਂ ਇਹੀ ਨਾ, ਸੋਹੀ ਸਾਹਿਬ ਆਪਣੇ ਸਵਾਲ ਦੇ ਵਿੱਚ ਹੀ ਆਪ ਫਸਦੇ ਨੇ ਵੀ ਤੁਸੀਂ ਉਹੀ ਫਸਲ ਜਿਹੜੀ ਤੁਸੀਂ ਐਮਐਸਪੀ ਤੈਅ ਕਰਦੇ ਜੇ, ਉੱਤੇ ਹੀ ਕਹਿੰਦੇ ਫਸਲ ਦੀ ਖਰੀਦ ਦਾ ਗਰੰਟੀ ਦਾ ਕਾਨੂੰਨ ਬਣਾ ਦਿਓ। ਫਿਰ ਕਿਸਾਨ ਪੰਜਾਬ ਦਾ ਉਹਨੂੰ ਪਤਾ ਵੀ ਇਹ ਝੋਨੇ ਦਾ ਸਵਾਲ ਕੱਲਾ ਕਰਜ਼ੇ ਨਾਲ ਨਹੀਂ, ਝੋਨੇ ਦਾ ਸਵਾਲ ਪਾਣੀ ਨਾਲ ਵੀ ਆ ਸਾਡੇ ਨਾਲ।
ਹੂੰ ਹੂੰ
ਠੀਕ ਹੈ ਜੀ, ਬਹੁਤ ਸਾਰੀ ਸਮੱਸਿਆ ਆ ਰਹੀ, ਪਾਣੀ ਵਿੱਚ ਖਰਾਬ ਵੀ ਹੋ ਰਿਹਾ। ਤਾਂ ਜੇ ਇਹ ਦੂਜੀਆਂ ਫਸਲਾਂ ਦਾ ਰੇਟ ਦੇ ਦੇਣ ਸਾਨੂੰ, ਮੰਡੀ 'ਚ ਖਰੀਦ ਕਰ ਲੈਣ, ਤਾਂ ਆਪਾਂ ਬਦਲ ਦਿਆਂਗੇ। ਹਾਂ, ਬਦਲਵੀਂ ਫਸਲਾਂ 'ਚ ਵੀ ਜਿੱਦਾਂ ਰਾਜਸਥਾਨ ਆ, ਰਾਜਸਥਾਨ ਦੇ ਵਿੱਚ ਤੁਸੀਂ ਵੇਖੋ ਬਹੁਤ ਸਾਰੀ ਸਰਸੋਂ ਪੈਦਾ ਹੁੰਦੀ, ਉੱਥੇ ਬਦਲਵੀਆਂ ਫਸਲਾਂ ਹੁੰਦੀਆਂ ਵਾ ਉੱਥੋਂ ਦਾ ਕਿਸਾਨ ਵੀ ਕਰਜ਼ੇ 'ਚ ਹੈ।
ਜੀ,
ਤਾਂ ਫਸਲ ਪੈਦਾ ਕਰਨ ਵਾਲਾ ਸਾਰੇ ਦਾ ਸਾਰਾ ਕਰਜ਼ੇ 'ਚ ਆ। ਇਹ ਭਾਵੇਂ ਇੱਧਰ ਗੱਲ ਨੂੰ ਡਿਬੇਟ ਨੂੰ ਦੂਜੇ ਪਾਸੇ ਲੈ ਕੇ ਜਾ ਰਹੇ ਨੇ ਵੀ ਜੇ ਫਸਲਾਂ ਬਦਲ ਦਿੱਤੀਆਂ ਜਾਣ ਤੇ ਕਿਸਾਨ ਲਾਹੇਮੰਦੀ ਚ ਆਜੂ। ਜਿਹੜੀ ਵੀ ਕਿਸਾਨ ਦੇਸ਼ ਦੇ ਅੰਦਰ ਫਸਲ ਪੈਦਾ ਕਰਕੇ ਵੇਚ ਰਿਹਾ ਵਾ, ਉਹ ਘਾਟੇ 'ਚ ਜਾ ਰਿਹਾ ਵਾ। ਸਵਾਲ ਤਾਂ ਉਹਦਾ ਲਾਗਤ, ਇੱਕੋ ਮੇਰੀ ਬੇਨਤੀ ਇੱਕ, ਜੇ ਸਾਡਾ ਲਾਗਤ ਖਰਚਾ ਵਾ, ਜੇ ਉਹਦੇ ਮੁਕਾਬਲੇ ਸਾਡੀ ਫਸਲ ਪ੍ਰੋਫਿਟ 'ਚ ਵਿਕੂਗੀ, ਫਿਰ ਸਾਡੇ ਸਿਰ ਕਰਜ਼ਾ ਨਹੀਂ ਚੜੂਗਾ।
ਜਵਾਬ ਲੈਣੇ ਪੰਧੇਰ ਜੀ, ਜਵਾਬ ਲੈਣੇ।
ਜੇ ਸਾਡਾ ਲਾਗਤ ਖਰਚਾ ਹੀ ਨਹੀਂ ਪੂਰਾ ਹੁੰਦਾ ਫਿਰ
ਜਵਾਬ ਲੈਣੇ ਪੰਧੇਰ ਜੀ, ਜਵਾਬ ਲੈ ਲਈਏ ਜੀ। ਸੋਈ ਜੀ, ਉਹ ਕਹਿੰਦੇ ਕਿ ਐਮਐਸਪੀ ਕਾਨੂੰਨੀ ਗਾਰੰਟੀ ਦਾ ਲਾਅ ਤੁਸੀਂ ਬਣਾ ਦਿਓ, ਦੂਸਰੀਆਂ ਫਸਲਾਂ ਨੇ ਉਹਨਾਂ ਤੇ ਵੀ ਐਮਐਸਪੀ ਦੇ ਦਿਓ, ਆਪੇ ਕਿਸਾਨ ਕਰਜ਼ਾ ਮੁਕਤ ਹੋ ਜਾਏਗਾ।
ਰਮਨ ਜੀ, ਪੰਧੇਰ ਸਾਹਿਬ ਬਹੁਤ ਸਿਆਣੇ ਨੇ, ਸਾਰਾ ਕੁਝ ਜਾਣਦੇ ਨੇ।
ਹੂੰ ਹੂੰ
ਇਹਨਾਂ ਨੂੰ ਪਤਾ ਹੈਗਾ ਕਿ ਜਿਹੜੀ ਖੇਤੀਬਾੜੀ ਐਗਰੀਕਲਚਰ ਹੈ ਆ ਪਰ ਸੇ ਸਟੇਟ ਸਬਜੈਕਟ ਹੈ।
ਹੂੰ ਹੂੰ ਹੂੰ
ਜਿਹੜੀ ਸਰਕਾਰ ਜਿਹੜੀ ਸੂਬੇ 'ਚ ਬਣ ਕੇ ਆਈ ਸੀਗੀ, ਇਹਨਾਂ ਦੇ ਮੁੱਖ ਮੰਤਰੀ ਜਿਹੜੇ ਪ੍ਰੈਜ਼ੈਂਟ ਉਹ ਵੀ, ਇਹਨਾਂ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਉਹ ਵੀ, ਇਹਨਾਂ ਦੇ ਇੱਕ ਬੀਬੀ ਗਗਨਮਾਨ ਉਹ ਵੀ, ਦੋ ਦੋ ਮਿੰਟਾਂ ਚੁਟਕੀ ਵਜਾ ਕੇ ਐਮਐਸਪੀ ਦੇਣ ਨੂੰ ਕਹਿੰਦੇ ਸੀਗੇ ਤੇਈ ਫਸਲਾਂ ਤੇ।
ਹੂੰ ਹੂੰ ਹੂੰ
ਆਹ ਤੇ ਦੇਖੋ ਹੁਣ ਜੇ ਹਰਿਆਣੇ 'ਚ ਤੇਈ ਫਸਲਾਂ ਤੇ ਐਮਐਸਪੀ ਮਿਲ ਰਹੀ ਹੈ ਤੇ ਪੰਜਾਬ 'ਚ ਵੀ ਮਿਲਣੀ ਚਾਹੀਦੀ ਹੈ।
ਹੂੰ
ਫਿਰ ਹੁਣ ਆਪਣੇ ਆਪ ਹੀ ਇਹਨਾਂ ਨੇ ਕਿਹਾ ਕਿ ਸਰੋਂ ਜਿਹੜੀ ਹੈ, ਜੇ ਉਹ ਜਿੰਨਾ ਉਹਦਾ ਐਮਐਸਪੀ ਹੈ ਉਸ ਤੋਂ ਉੱਪਰ ਰੇਟ ਤੇ ਵਿਕਦੀ ਹੈ, ਨਰਮਾ ਜਿੰਨਾ ਉਹਦਾ ਐਮਐਸਪੀ ਹੈ ਉਸ ਤੋਂ ਉੱਪਰ ਰੇਟ ਤੇ ਵਿਕਦਾ।
ਹੂੰ ਹੂੰ
ਮੈਂ ਫਿਰ ਕਹਿਣਾ ਚਾਹੁੰਦਾ, ਅੱਜ ਪੰਜਾਬ ਦੇ ਕਿਸਾਨ ਨੂੰ ਆਪਣੀ ਚਾਦਰ ਵੇਖ ਕੇ ਵੀ ਪੈਰ ਪਸਾਰਨੇ ਪੈਣੇ ਹੈ।
ਠੀਕ ਹੈ। ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਜਿਨ੍ਹਾਂ ਦੇ ਦੋ ਦੋ ਢਾਈ ਢਾਈ ਕਿੱਲੇ ਪੈਲੀ, ਉਹ ਵੀ ਟਰੈਕਟਰ ਲਈ ਫਿਰਦੇ ਨੇ। ਆਪਣਾ ਸਾਨੂੰ ਵੇਖਣਾ ਪੈਣਾ ਜੀ।
ਠੀਕ ਹੈ।
ਜੇ ਮੈਂ ਖੁਦ ਕਿਸਾਨ ਆ, ਜੇ ਅਸੀਂ ਕਿਸਾਨੀ ਨੂੰ ਕਰਜ਼ੇ ਤੋਂ ਬਾਹਰ ਕੱਢਣਾ ਹੈ, ਖੁਦਕੁਸ਼ੀਆਂ ਤੋਂ ਬਾਹਰ ਕੱਢਣਾ ਹੈ, ਤੇ ਆਪਣਾ ਲਾਈਫ ਸਟਾਈਲ ਵੀ ਚੇਂਜ ਕਰਨਾ ਪੈਣਾ, ਆਪਣੇ ਆਪ ਨੂੰ ਸ਼ਿਕਸ਼ਿਤ ਵੀ ਕਰਨਾ ਪੈਣਾ ਤੇ ਆਪਣੇ ਬੱਚਿਆਂ ਨੂੰ ਵੀ ਬਾਹਰ ਭੇਜਣ ਤੋਂ ਗੁਰੇਜ਼ ਕਰਨਾ ਪੈਣਾ।
ਹੂੰ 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 ਠੀਕ ਹੈ। ਹੂੰ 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 ਠੀਕ ਹੈ।
ਸਾਡੀ ਅੱਸੀ ਪਰਸੈਂਟ ਖੇਤੀ ਤੇ ਪ੍ਰਵਾਸੀ ਚਲਾ ਰਹੇ ਨੇ, ਅਸੀਂ ਤੇ ਖੇਤੀ ਕਰਦੇ ਹੀ ਨਹੀਂ ਗੇ, ਅਸੀਂ ਖੇਤੀ ਕਿੱਥੇ ਕਰਦੇ ਹਾਂ?
ਹੂੰ ਚਲੋ ਠੀਕ ਹੈ, ਠੀਕ ਹੈ ਸੋਈ, ਚਲੋ ਬਹੁਤ ਬਹੁਤ ਸ਼ੁਕਰੀਆ। ਕਮਲਜੀਤ ਸੋਈ ਬੀਜੇਪੀ ਦੇ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਸਰਵਨ ਸਿੰਘ ਪੰਧੇਰ ਕਿਸਾਨ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਅਭਿਮਨਿਊ ਕੋਹਾੜ ਕਿਸਾਨ ਆਗੂ ਸਾਡੇ ਨਾਲ ਜੁੜੇ। ਪਰ ਕਿਤੇ ਨਾ ਕਿਤੇ ਚਿੰਤਾ ਦਾ ਇਹ ਵਿਸ਼ਾ ਜ਼ਰੂਰ ਹੈ, ਕਿਉਂਕਿ ਪੰਜਾਬ ਪ੍ਰਤੀ ਕਿਸਾਨ ਪਰਿਵਾਰ ਦੋ ਲੱਖ ਤਿੰਨ ਹਜ਼ਾਰ ਕਰਜ਼ੇ ਹੇਠ ਆਏ ਹੋਏ ਨੇ। ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇਹ ਜੋ ਪੂਰਾ ਡੇਟਾ ਹੈ ਇਹ ਦਿੱਤਾ ਗਿਆ। ਪਰ ਦੂਸਰੇ ਪਾਸੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਸਾਡੇ ਨਾਲ ਜੁੜੇ ਸਨ, ਇਸ ਗੱਲ ਦਾ ਜ਼ਿਕਰ ਕੀਤਾ ਕਿ ਬਾਕੀ ਫਸਲਾਂ ਤੇ ਵੀ ਜੇ ਐਮਐਸਪੀ ਸਾਨੂੰ ਮਿਲਦੀ ਹੈ ਤੇ ਕ੍ਰੌਪ ਡਾਈਵਰਸਿਫਿਕੇਸ਼ਨ ਦੇ ਵੱਲ ਕਿਸਾਨ ਰੁਖ ਕਰ ਸਕਦੇ ਨੇ। ਪਰ ਦੂਸਰੇ ਪਾਸੇ ਕਮਲਜੀਤ ਸੋਹੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਫਸਲੀ ਵਿਭਿੰਨਤਾ ਹੈ ਉਸ ਵੱਲ ਕਦਮ ਚੁੱਕਣਾ ਪਏਗਾ ਤਾਂ ਹੀ ਪੰਜਾਬ ਦਾ ਕਿਸਾਨ ਕਰਜ਼ਾ ਮੁਕਤ ਹੋਏਗਾ। ਪਰ ਹੈਰਾਨ ਕਰ ਦੇਣ ਵਾਲਾ ਇਹ ਪੂਰਾ ਡਾਟਾ ਹੈ, ਕਿਉਂਕਿ ਰੋਜ਼ਾਨਾ ਹੀ ਅਜੇ ਖਬਰਾਂ ਆਉਂਦੀਆਂ ਨੇ ਕਿ ਕਰਜ਼ੇ ਕਰਕੇ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਤੇ ਕਿਸ ਤਰੀਕੇ ਨਾਲ ਕਰਜ਼ੇ ਦੀ ਮਾਰ ਹੇਠ ਨੇ ਅੰਨਦਾਤਾ, ਕਿਉਂਕਿ ਪੰਜਾਬ ਦਾ ਪਾਰਟਿਕੂਲਰ ਮੈਂ ਜ਼ਿਕਰ ਕਰਾਂ ਤੇ ਪੰਜਾਬ 'ਚ ਪ੍ਰਤੀ ਕਿਸਾਨ ਪਰਿਵਾਰ ਤੇ ਦੋ ਲੱਖ ਤਿੰਨ ਹਜ਼ਾਰ ਰੁਪਏ ਦਾ ਕਰਜ਼ਾ ਹੈ।
ਅਮਰੀਕਾ ਦੇ ਨਾਲ trade deal ਅਤੇ ਨਵੇਂ ਲੇਬਰ ਲਾਅ ਦਾ ਵਿਰੋਧ ਜਿਹੜਾ ਹੈ ਉਹ ਕੀਤਾ ਗਿਆ। ਕਰੀਬ ਤੀਹ ਕਰੋੜ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਦੇਸ਼ ਭਰ ਦੇ ਵਿੱਚ, ਜਿੱਥੇ ਇੱਕ ਪਾਸੇ ਤੁਹਾਨੂੰ ਦਿਖਾਇਆ ਕਿ ਬੱਸਾਂ ਜਿਹੜੀਆਂ ਨੇ ਉਹਨਾਂ ਦਾ ਚੱਕਾ ਜਾਮ ਹੈ, ਯਾਤਰੀ ਪਰੇਸ਼ਾਨ ਹੋ ਰਹੇ ਨੇ, ਔਰ ਦੂਜੇ ਪਾਸੇ ਬੈਂਕਿੰਗ, ਟਰਾਂਸਪੋਰਟ, ਸਿਹਤ ਸੇਵਾਵਾਂ ਸਮੇਤ ਸਰਕਾਰੀ ਕੰਮਕਾਜ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਅੰਦਾਜ਼ਾ ਲਾਇਆ ਜਾ ਸਕਦਾ ਕਿੰਨੇ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਅੱਜ ਹਰ ਕੰਮ ਨੂੰ ਲੈ ਕੇ ਪਰੇਸ਼ਾਨ ਹੋ ਸਕਦੇ ਨੇ, ਜਿਨ੍ਹਾਂ ਦਾ ਬਹੁਤ ਹੀ ਜ਼ਰੂਰੀ ਕੰਮ ਹੁੰਦਾ ਹੈ ਉਹਨਾਂ ਨੂੰ ਜ਼ਿਆਦਾ ਖੱਜਲ ਖੁਆਰੀ, ਪਰੇਸ਼ਾਨੀ ਅੱਜ ਜਿਹੜੀ ਹੈ ਝੱਲਣੀ ਪੈ ਸਕਦੀ ਹੈ। ਤਾਂ ਨਵਾਂ ਲੇਬਰ ਲਾਅ ਹੈ ਜਿਸ ਦਾ ਵਿਰੋਧ ਮਜ਼ਦੂਰ ਸੰਗਠਨ ਕਰ ਰਹੇ ਨੇ। ਮਜ਼ਦੂਰਾਂ ਤੇ ਕਰਮਚਾਰੀਆਂ ਦੇ ਅਧਿਕਾਰ ਕਮਜ਼ੋਰ ਕਰਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਔਰ ਭਾਰਤ ਬੰਦ ਦੇ ਵਿੱਚ ਦੱਸੀਏ ਕਿ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਹੋ ਰਹੀਆਂ ਨੇ, ਜੋ ਜਾਣਕਾਰੀ ਹੈ ਉਹਨਾਂ ਦੇ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ ਹੈ। ਤਾਂ ਕਿਸਾਨ ਅਮਰੀਕਾ ਦੇ ਨਾਲ trade deal ਦਾ ਵਿਰੋਧ ਕਰ ਰਹੇ ਨੇ। ਭਾਰਤ ਬੰਦ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਵੀ ਸਮਰਥਨ ਹੈ, ਯਾਨੀ ਕਿ ਕੁੱਲ ਮਿਲਾ ਕੇ ਜਿਹੜੀ ਪਾਰਟੀਆਂ ਨੇ ਉਹ ਵੀ ਸਮਰਥਨ ਦੇ ਰਹੀਆਂ ਨੇ। ਦੂਜੇ ਪਾਸੇ ਭਾਰਤ ਬੰਦ ਦਾ ਕੀ ਕੁਝ ਅਸਰ ਹੈ, ਹਾਲਾਂਕਿ ਸੇਵਾਵਾਂ ਪ੍ਰਭਾਵਿਤ ਜੋ ਹੋ ਸਕਦੀਆਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਪਰ ਇਸ ਦੇ ਵਿਚਾਲੇ ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਸਾਨੂੰ Live ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਅਮਿਤ, ਕੀ ਕੁਝ ਰਿਪੋਰਟ ਹੈ ਭਾਰਤ ਬੰਦ ਨੂੰ ਲੈ ਕੇ? ਦੇਖੋ ਦਸ ਵਜੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ, ਕੀ ਪਿਕਚਰ ਕਲੀਅਰ ਹੋ ਰਹੀ ਹੈ, ਕਿਹੜੀਆਂ ਚੀਜ਼ਾਂ ਬੰਦ ਰਹਿਣਗੀਆਂ, ਕਿਹੜੀਆਂ ਨਹੀਂ ਰਹਿਣਗੀਆਂ? ਕਿਉਂਕਿ ਅਸੀਂ ਐਗਜ਼ੈਕਟ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ ਜਿਹੜੇ ਘਰਾਂ 'ਚ ਬੈਠ ਕੇ ਸਾਨੂੰ ਦੇਖ ਰਹੇ ਨੇ ਔਰ ਉਹਨਾਂ ਦੇ ਮਨਾਂ 'ਚ ਸਵਾਲ ਇਹੀ ਹੈ ਕਿ ਅੱਜ ਜੇਕਰ ਅਸੀਂ ਕੋਈ ਕੰਮਕਾਰ ਲਈ ਨਿਕਲ ਰਹੇ ਹਾਂ ਘਰੋਂ ਤਾਂ ਸਾਨੂੰ ਕੀ ਬੰਦ ਮਿਲੇਗਾ ਔਰ ਕੀ ਖੁੱਲਾ।
ਜੀ ਬਿਲਕੁਲ, ਭਾਰਤ ਅਮਰੀਕਾ trade deal ਨੂੰ ਲੈ ਕੇ ਅੱਜ ਕਾਫੀ ਜਿਹੜਾ ਸਹਿਯੋਗ ਟ੍ਰੇਡ ਟ੍ਰੇਡ ਯੂਨੀਅਨ ਵੱਲੋਂ ਲੋਕਾਂ ਦਾ ਮੰਗਿਆ ਗਿਆ ਸੀ, ਕਿਸਾਨ ਜਥੇਬੰਦੀਆਂ ਦਾ ਸਹਿਯੋਗ ਉਹਨਾਂ ਨੂੰ ਪਹਿਲਾਂ ਹੀ ਮਿਲ ਚੁੱਕਿਆ। ਸੋ ਅਸੀਂ ਇੱਕ ਮਾਰਕੀਟ ਦੇ ਵਿੱਚ ਖੜੇ ਹਾਂ, ਜਿਹੜੀ ਦੁਕਾਨਾਂ ਆਮ ਆਮ ਤੌਰ ਤੇ ਨੌ ਸਾਢੇ ਨੌ ਵਜੇ ਖੁੱਲ ਜਾਂਦੀਆਂ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਤੱਕ ਬੰਦ ਹੈ, ਕਿਉਂਕਿ ਇਸ ਡੀਲ ਦਾ ਕੁਝ ਛੋਟੇ ਕਾਰੋਬਾਰੀਆਂ ਤੇ ਵੀ ਜਿਹੜਾ ਅਸਰ ਜ਼ਰੂਰ ਪੈਂਦਾ ਨਜ਼ਰ ਆ ਰਿਹਾ। ਸੋ ਸਹਿਯੋਗ ਇਹਨਾਂ ਦਾ ਦੁਕਾਨਦਾਰਾਂ ਦਾ ਜ਼ਰੂਰ ਮਿਲਦਾ ਨਜ਼ਰ ਆ ਰਿਹਾ। ਸੋ ਦੂਜੇ ਪਾਸੇ ਤੁਸੀਂ ਦੇਖੋਗੇ ਜਿਹੜੀ ਸਿਹਤ ਸੁਵਿਧਾਵਾਂ ਜਿੱਦਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਹੈ, ਜਿਵੇਂ ਮੈਡੀਕਲ ਸਟੋਰ ਹੈ, ਸਬਜ਼ੀ ਦੀ ਦੁਕਾਨਾਂ ਵਾ, ਉਹ ਜ਼ਰੂਰ ਖੁੱਲੀਆਂ ਵਾ, ਲੇਕਿਨ ਕਿਸਾਨ ਜਥੇਬੰਦੀਆਂ ਵੱਲੋਂ ਵੀ, ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਟ੍ਰੇਡ ਯੂਨੀਅਨ ਨੂੰ ਸਹਿਯੋਗ ਦਿੱਤਾ ਗਿਆ ਤੇ ਅੱਜ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾਏਗਾ। ਲੇਕਿਨ ਅਮੂਮਨ ਦੇਖਿਆ ਗਿਆ ਹੈ ਕਿ ਜਦੋਂ ਦੁਕਾਨਦਾਰਾਂ ਦਾ ਸਹਿਯੋਗ ਮਿਲਦਾ ਵਾ ਤੇ ਫਿਰ ਜ਼ਿਆਦਾਤਰ ਆਮ ਲੋਕਾਂ ਤੇ ਵੀ ਇਸ ਦਾ ਅਸਰ ਪੈਂਦਾ ਵਾ, ਕਿਉਂਕਿ ਜਿਹੜੀਆਂ ਦੁਕਾਨਾਂ ਅੱਜ ਲੋਕਾਂ ਦੁਆਰਾ ਜਿਹੜੀ ਭਾਰਤ ਅਮਰੀਕਾ ਟ੍ਰੇਡ ਯੂਨੀਅਨ ਜਿਹੜੀ ਹੈ ਉਸ ਨੂੰ ਲੈ ਕੇ ਅੱਜ ਟ੍ਰੇਡ ਯੂਨੀਅਨ ਵੱਲੋਂ ਆਮ ਲੋਕਾਂ ਨੂੰ ਵੀ ਸਹਿਯੋਗ ਮੰਗਿਆ ਗਿਆ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੱਦ ਤੱਕ, ਕਿਉਂਕਿ ਇਹ ਮਾਰਕੀਟ ਬਹੁਤ ਚੱਲਦੀ ਹੈ ਅੰਮ੍ਰਿਤਸਰ ਦੀ, ਜ਼ਿਆਦਾਤਰ ਮਾਰਕੀਟਾਂ ਜ਼ਰੂਰ ਤੁਸੀਂ ਜਿੱਥੇ ਧਿਆਨ ਮਾਰੋਗੇ, ਸਾਡੇ ਦਰਸ਼ਕ ਦਰਸ਼ਕ ਧਿਆਨ ਮਾਰੋਗੇ ਕੈਮਰੇ ਦੇ ਜ਼ਰੀਏ, ਉਹ ਜ਼ਿਆਦਾਤਰ ਬੰਦ ਜ਼ਰੂਰ ਨਜ਼ਰ ਆ ਰਹੀਆਂ। ਫਿਰ ਬਸ ਦੋ ਚਾਰ ਦੁਕਾਨਾਂ ਜਿਹੜੀਆਂ ਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਖੁੱਲੀਆਂ ਲੋਕਾਂ ਨੂੰ ਜ਼ਰੂਰਤ ਪੈਂਦੀ ਹੈ, ਜਿਵੇਂ ਹਸਪੀਟਲ ਹੋ ਗਏ, ਮੈਡੀਕਲ ਸੁਵਿਧਾਵਾਂ ਹੋ ਗਈਆਂ ਜਾਂ ਫਿਰ ਸਬਜ਼ੀ ਦੀ ਦੁਕਾਨਾਂ ਹੋ ਗਈਆਂ, ਸੋ ਇਹ ਜ਼ਰੂਰ ਖੁੱਲੀਆਂ ਨਜ਼ਰ ਆ ਰਹੀਆਂ। ਸੋ ਕੁੱਲ ਮਿਲਾ ਕੇ ਅੱਜ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਵਾ। ਇੱਕ ਪਾਸੇ ਜਿਹੜਾ ਬੱਸਾਂ ਦੀ ਹੜਤਾਲ ਹੈ, ਦੂਜੇ ਪਾਸੇ ਆਮ ਦੁਕਾਨਦਾਰਾਂ ਵੱਲੋਂ ਸਹਿਯੋਗ ਦਿੱਤਾ ਗਿਆ ਹੈ ਟ੍ਰੇਡ ਯੂਨੀਅਨ ਨੂੰ। ਸੋ ਕੁੱਲ ਮਿਲਾ
ਕਰ ਕਾਰਵਾਈ ਕਰਨ ਦੀ ਮੰਗ ਇਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਸਰਨਾ ਦੀ ਰਾਹੁਲ ਗਾਂਧੀ ਨਾਲ ਮੁਲਾਕਾਤ ਬਾਰੇ ਸ਼ਿਕਾਇਤ ਕੀਤੀ ਗਈ ਹੈ, ਕਿਉਂਕਿ ਬੀਤੇ ਦਿਨ ਇਹ ਤਸਵੀਰ ਸਾਹਮਣੇ ਆਈ ਸੀ ਜੋ ਹਰਵਿੰਦਰ ਸਰਨਾ ਨੇ ਉਹਨਾਂ ਦੇ ਵੱਲੋਂ ਮੁਲਾਕਾਤ ਰਾਹੁਲ ਗਾਂਧੀ ਨਾਲ ਕੀਤੀ ਗਈ ਸੀ ਤੇ ਪਿਛਲੇ ਦਿਨ ਰਾਹੁਲ ਗਾਂਧੀ ਨੂੰ ਮਿਲੇ ਸਨ ਹਰਵਿੰਦਰ ਸਿੰਘ ਸਰਨਾ। ਹਾਲਾਂਕਿ ਮੰਗ ਇਹ ਵੀ ਉੱਠੀ ਸੀ ਕਿ ਤੁਰੰਤ ਕਾਰਵਾਈ ਕੀਤੀ ਜਾਏ। ਸੁਖਬੀਰ ਸਿੰਘ ਬਾਦਲ ਨੂੰ ਵੀ ਅਪੀਲ ਕਿਤੇ ਨਾ ਕਿਤੇ ਕੀਤੀ ਗਈ ਸੀ ਕਿ ਇਹਨਾਂ ਤੋਂ ਜਵਾਬ ਮੰਗਿਆ ਜਾਏ, ਪਰ ਇਹ ਤਸਵੀਰ ਕਿਸ ਤਰੀਕੇ ਨਾਲ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ। ਦਰਅਸਲ ਡੀਐਸਜੀਐਮਸੀ 'ਚ ਜੋ ਘਪਲੇ ਹੋਏ ਨੇ ਉਸ ਨੂੰ ਲੈ ਕੇ ਇਹ ਮੁਲਾਕਾਤ ਕੀਤੀ ਗਈ ਹੈ। ਹਰਵਿੰਦਰ ਸਿੰਘ ਸਰਨਾ ਨੇ ਖੁਦ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ, ਪਰ ਹੁਣ ਅੱਜ ਡੀਐਸਜੀਐਮਸੀ ਦੇ ਵਫਦ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕੀਤੀ ਤੇ ਕਿਹਾ ਕਿ ਜੋ ਬਣਦੀ ਕਾਰਵਾਈ ਹੈ ਹਰਵਿੰਦਰ ਸਰਨਾ ਦੇ ਖਿਲਾਫ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਪਿਛਲੇ ਦਿਨੀ ਦੀ ਇਹ ਤਸਵੀਰ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਰਾਹੁਲ ਗਾਂਧੀ ਨੂੰ ਮਿਲੇ ਸਨ ਹਰਵਿੰਦਰ ਸਿੰਘ ਸਰਨਾ।
ਅਸੀਂ ਇੱਥੇ ਆਏ ਹਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਲੈਟਰ ਦੇਣ ਵਾਸਤੇ, ਤਾਂ ਕਿ ਜੋ ਇਹ ਇਸ ਤਰ੍ਹਾਂ ਦੇ ਇਹ ਕੰਮ ਕਰਦੇ ਆ ਹਰਵਿੰਦਰ ਸਰਨਾ, ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਤਲਬ ਕੀਤਾ ਜਾਏ ਔਰ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਮੈਂ ਸਮਝਦਾ ਇਹਨਾਂ ਨੇ ਨਾ ਤੇ ਕਦੀ ਗੁਰੂ ਨੂੰ ਗੁਰੂ ਸਮਝਿਆ, ਨਾ ਗੁਰੂ ਘਰਾਂ ਨੂੰ ਗੁਰੂ ਘਰ ਸਮਝਿਆ। ਹਮੇਸ਼ਾ ਮੱਥਾ ਲਾਉਂਦੇ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ। ਤੇ ਫਿਰ ਦੁਬਾਰਾ ਤੋਂ ਅੱਜ ਜੋ ਇਹਨਾਂ ਦਾ ਪਿਛਲੇ ਦੋ ਤਿੰਨ ਦਿਨਾਂ ਤੋਂ ਪਹਿਲਾਂ ਜੋ ਇਹਨਾਂ ਨੇ ਬਿਆਨ ਦਿੱਤਾ ਕਿ ਇੱਕ ਬਿਲਡਿੰਗ ਢਾਈ ਸੀ ਤਾਂ ਕੀ ਹੋ ਗਿਆ, ਤੇ ਮੈਂ ਸਮਝਦਾ ਕਿ ਸਾਡੀ ਸਿਰਮੌਰ ਜਥੇਬੰਦੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ। ਅਗਰ ਰਾਹੁਲ ਗਾਂਧੀ ਨੂੰ ਮਿਲਣ ਜਾਂਦੇ ਨੇ ਤੇ ਕਹਿੰਦੇ ਨੇ ਮੈਂ ਦਿੱਲੀ ਗੁਰਦੁਆਰਾ ਕਮੇਟੀ ਦੇ ਜਿਹੜੇ ਪੁੱਠੇ ਸਿੱਧੇ ਕੰਮ ਹੋ ਰਹੇ ਨੇ ਉਹਦੇ ਲਈ ਜਾ ਰਿਹਾ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਸਿੱਖਾਂ ਦੀ ਜਿਹੜੀ ਸਿਰਮੌਰ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ, ਇੱਥੇ ਕਿਉਂ ਨਹੀਂ ਆਏ? ਉਸ ਤੋਂ ਬਾਅਦ ਇਹ ਬਿਆਨ ਦੇਣਾ, ਮੈਂ ਸਮਝਦਾ ਕਿ ਦੇਸ਼ ਨਹੀਂ ਦੁਨੀਆ 'ਚ ਵਸਦੇ ਸਿੱਖਾਂ ਦੇ ਮਨਾਂ ਨੂੰ ਇਹਨਾਂ ਨੇ ਠੇਸ ਪਹੁੰਚਾਈ ਹੈ। ਅੱਜ ਸਾਡਾ ਵਫਦ ਸ੍ਰੀ ਅਕਾਲ ਤਖਤ ਸਾਹਿਬ ਆਇਆ ਕਿ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਦੇਸ਼ ਹੋ ਕੇ ਇਹਨੂੰ ਫਿਰ ਦੁਬਾਰਾ ਤੋਂ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਜਾਏ ਔਰ ਇਹ ਤੋਂ ਪੁੱਛਿਆ ਜਾਏ ਕਿ ਭਾਈ ਇਹ ਸ੍ਰੀ ਅਕਾਲ ਤਖਤ ਸਾਹਿਬ ਨੇ।
ਅਮਰੀਕਾ ਦੇ ਨਾਲ trade deal ਅਤੇ ਨਵੇਂ ਲੇਬਰ ਲਾਅ ਦਾ ਵਿਰੋਧ ਜਿਹੜਾ ਹੈ ਉਹ ਕੀਤਾ ਗਿਆ। ਕਰੀਬ ਤੀਹ ਕਰੋੜ ਕਾਮਿਆਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ ਦੇਸ਼ ਭਰ ਦੇ ਵਿੱਚ, ਜਿੱਥੇ ਇੱਕ ਪਾਸੇ ਤੁਹਾਨੂੰ ਦਿਖਾਇਆ ਕਿ ਬੱਸਾਂ ਜਿਹੜੀਆਂ ਨੇ ਉਹਨਾਂ ਦਾ ਚੱਕਾ ਜਾਮ ਹੈ, ਯਾਤਰੀ ਪਰੇਸ਼ਾਨ ਹੋ ਰਹੇ ਨੇ, ਔਰ ਦੂਜੇ ਪਾਸੇ ਬੈਂਕਿੰਗ, ਟਰਾਂਸਪੋਰਟ, ਸਿਹਤ ਸੇਵਾਵਾਂ ਸਮੇਤ ਸਰਕਾਰੀ ਕੰਮਕਾਜ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਅੰਦਾਜ਼ਾ ਲਾਇਆ ਜਾ ਸਕਦਾ ਕਿੰਨੇ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਅੱਜ ਹਰ ਕੰਮ ਨੂੰ ਲੈ ਕੇ ਪਰੇਸ਼ਾਨ ਹੋ ਸਕਦੇ ਨੇ। ਜਿਨ੍ਹਾਂ ਦਾ ਬਹੁਤ ਹੀ ਜ਼ਰੂਰੀ ਕੰਮ ਹੁੰਦਾ ਹੈ ਉਹਨਾਂ ਨੂੰ ਜ਼ਿਆਦਾ ਖੱਜਲ ਖੁਆਰੀ, ਪਰੇਸ਼ਾਨੀ ਅੱਜ ਜਿਹੜੀ ਹੈ ਝੱਲਣੀ ਪੈ ਸਕਦੀ ਹੈ। ਤਾਂ ਨਵਾਂ ਲੇਬਰ ਲਾਅ ਹੈ ਜਿਸ ਦਾ ਵਿਰੋਧ ਮਜ਼ਦੂਰ ਸੰਗਠਨ ਕਰ ਰਹੇ ਨੇ। ਮਜ਼ਦੂਰਾਂ ਤੇ ਕਰਮਚਾਰੀਆਂ ਦੇ ਅਧਿਕਾਰ ਕਮਜ਼ੋਰ ਕਰਨ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਔਰ ਭਾਰਤ ਬੰਦ ਦੇ ਵਿੱਚ ਦੱਸੀਏ ਕਿ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਹੋ ਰਹੀਆਂ ਨੇ। ਜੋ ਜਾਣਕਾਰੀ ਹੈ ਉਹਨਾਂ ਦੇ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ ਹੈ। ਤਾਂ ਕਿਸਾਨ ਅਮਰੀਕਾ ਦੇ ਨਾਲ trade deal ਦਾ ਵਿਰੋਧ ਕਰ ਰਹੇ ਨੇ। ਭਾਰਤ ਬੰਦ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਵੀ ਸਮਰਥਨ ਹੈ, ਯਾਨੀ ਕਿ ਕੁੱਲ ਮਿਲਾ ਕੇ ਜਿਹੜੀ ਪਾਰਟੀਆਂ ਨੇ ਉਹ ਵੀ ਸਮਰਥਨ ਦੇ ਰਹੀਆਂ ਨੇ। ਦੂਜੇ ਪਾਸੇ ਭਾਰਤ ਬੰਦ ਦਾ ਕੀ ਕੁਝ ਅਸਰ ਹੈ, ਹਾਲਾਂਕਿ ਸੇਵਾਵਾਂ ਪ੍ਰਭਾਵਿਤ ਜੋ ਹੋ ਸਕਦੀਆਂ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਪਰ ਇਸ ਦੇ ਵਿਚਾਲੇ ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਤੋਂ। ਅਮਿਤ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਸਾਨੂੰ Live ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਅਮਿਤ, ਕੀ ਕੁਝ ਰਿਪੋਰਟ ਹੈ ਭਾਰਤ ਬੰਦ ਨੂੰ ਲੈ ਕੇ? ਦੇਖੋ, ਦਸ ਵਜੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ, ਕੀ ਪਿਕਚਰ ਕਲੀਅਰ ਹੋ ਰਹੀ ਹੈ, ਕਿਹੜੀਆਂ ਚੀਜ਼ਾਂ ਬੰਦ ਰਹਿਣਗੀਆਂ, ਕਿਹੜੀਆਂ ਨਹੀਂ ਰਹਿਣਗੀਆਂ? ਕਿਉਂਕਿ ਅਸੀਂ ਐਗਜ਼ੈਕਟ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ ਜਿਹੜੇ ਘਰਾਂ 'ਚ ਬੈਠ ਕੇ ਸਾਨੂੰ ਦੇਖ ਰਹੇ ਨੇ ਔਰ ਉਹਨਾਂ ਦੇ ਮਨਾਂ 'ਚ ਸਵਾਲ ਇਹੀ ਹੈ ਕਿ ਅੱਜ ਜੇਕਰ ਅਸੀਂ ਕੋਈ ਕੰਮਕਾਰ ਲਈ ਨਿਕਲ ਰਹੇ ਹਾਂ ਘਰੋਂ ਤਾਂ ਸਾਨੂੰ ਕੀ ਬੰਦ ਮਿਲੇਗਾ ਔਰ ਕੀ ਖੁੱਲਾ।
ਜੀ ਬਿਲਕੁਲ, ਭਾਰਤ ਅਮਰੀਕਾ trade deal ਨੂੰ ਲੈ ਕੇ ਅੱਜ ਕਾਫੀ ਜਿਹੜਾ ਸਹਿਯੋਗ ਟ੍ਰੇਡ ਟ੍ਰੇਡ ਯੂਨੀਅਨ ਵੱਲੋਂ ਲੋਕਾਂ ਦਾ ਮੰਗਿਆ ਗਿਆ ਸੀ, ਕਿਸਾਨ ਜਥੇਬੰਦੀਆਂ ਦਾ ਸਹਿਯੋਗ ਉਹਨਾਂ ਨੂੰ ਪਹਿਲਾਂ ਹੀ ਮਿਲ ਚੁੱਕਿਆ। ਸੋ ਅਸੀਂ ਇੱਕ ਮਾਰਕੀਟ ਦੇ ਵਿੱਚ ਖੜੇ ਹਾਂ, ਜਿਹੜੀ ਦੁਕਾਨਾਂ ਆਮ ਆਮ ਤੌਰ ਤੇ ਨੌ ਸਾਢੇ ਨੌ ਵਜੇ ਖੁੱਲ ਜਾਂਦੀਆਂ ਸੀ, ਉਹ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਤੱਕ ਬੰਦ ਹੈ, ਕਿਉਂਕਿ ਇਸ ਡੀਲ ਦਾ ਕੁਝ ਛੋਟੇ ਕਾਰੋਬਾਰੀਆਂ ਤੇ ਵੀ ਜਿਹੜਾ ਅਸਰ ਜ਼ਰੂਰ ਪੈਂਦਾ ਨਜ਼ਰ ਆ ਰਿਹਾ। ਸੋ ਸਹਿਯੋਗ ਇਹਨਾਂ ਦਾ ਦੁਕਾਨਦਾਰਾਂ ਦਾ ਜ਼ਰੂਰ ਮਿਲਦਾ ਨਜ਼ਰ ਆ ਰਿਹਾ। ਸੋ ਦੂਜੇ ਪਾਸੇ ਤੁਸੀਂ ਦੇਖੋਗੇ ਜਿਹੜੀ ਸਿਹਤ ਸੁਵਿਧਾਵਾਂ ਜਿੱਦਾਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਜ਼ਰੂਰਤ ਹੈ, ਜਿਵੇਂ ਮੈਡੀਕਲ ਸਟੋਰ ਹੈ, ਸਬਜ਼ੀ ਦੀ ਦੁਕਾਨਾਂ ਵਾ, ਉਹ ਜ਼ਰੂਰ ਖੁੱਲੀਆਂ ਵਾ, ਲੇਕਿਨ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਟ੍ਰੇਡ ਯੂਨੀਅਨ ਨੂੰ ਸਹਿਯੋਗ ਦਿੱਤਾ ਗਿਆ ਤੇ ਅੱਜ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾਏਗਾ। ਲੇਕਿਨ ਅਮੂਮਨ ਦੇਖਿਆ ਗਿਆ ਹੈ ਕਿ ਜਦੋਂ ਦੁਕਾਨਦਾਰਾਂ ਦਾ ਸਹਿਯੋਗ ਮਿਲਦਾ ਵਾ ਤੇ ਫਿਰ ਜ਼ਿਆਦਾਤਰ ਆਮ ਲੋਕਾਂ ਤੇ ਵੀ ਇਸ ਦਾ ਅਸਰ ਪੈਂਦਾ ਵਾ, ਕਿਉਂਕਿ ਜਿਹੜੀਆਂ ਦੁਕਾਨਾਂ ਅੱਜ ਲੋਕਾਂ ਦੁਆਰਾ ਜਿਹੜੀ ਭਾਰਤ ਅਮਰੀਕਾ ਟ੍ਰੇਡ ਯੂਨੀਅਨ ਜਿਹੜੀ ਹੈ ਉਸ ਨੂੰ ਲੈ ਕੇ ਅੱਜ ਟ੍ਰੇਡ ਯੂਨੀਅਨ ਵੱਲੋਂ ਆਮ ਲੋਕਾਂ ਨੂੰ ਵੀ ਸਹਿਯੋਗ ਮੰਗਿਆ ਗਿਆ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੱਦ ਤੱਕ, ਕਿਉਂਕਿ ਇਹ ਮਾਰਕੀਟ ਬਹੁਤ ਚੱਲਦੀ ਹੈ ਅੰਮ੍ਰਿਤਸਰ ਦੀ, ਜ਼ਿਆਦਾਤਰ ਮਾਰਕੀਟਾਂ ਜ਼ਰੂਰ ਤੁਸੀਂ ਜਿੱਥੇ ਧਿਆਨ ਮਾਰੋਗੇ, ਸਾਡੇ ਦਰਸ਼ਕ ਦਰਸ਼ਕ ਧਿਆਨ ਮਾਰੋਗੇ ਕੈਮਰੇ ਦੇ ਜ਼ਰੀਏ, ਉਹ ਜ਼ਿਆਦਾਤਰ ਬੰਦ ਜ਼ਰੂਰ ਨਜ਼ਰ ਆ ਰਹੀਆਂ। ਫਿਰ ਬਸ ਦੋ ਚਾਰ ਦੁਕਾਨਾਂ ਜਿਹੜੀਆਂ ਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਖੁੱਲੀਆਂ ਲੋਕਾਂ ਨੂੰ ਜ਼ਰੂਰਤ ਪੈਂਦੀ ਹੈ, ਜਿਵੇਂ ਹਸਪੀਟਲ ਹੋ ਗਏ, ਮੈਡੀਕਲ ਸੁਵਿਧਾਵਾਂ ਹੋ ਗਈਆਂ ਜਾਂ ਫਿਰ ਸਬਜ਼ੀ ਦੀ ਦੁਕਾਨਾਂ ਹੋ ਗਈਆਂ, ਸੋ ਇਹ ਜ਼ਰੂਰ ਖੁੱਲੀਆਂ ਨਜ਼ਰ ਆ ਰਹੀਆਂ। ਸੋ ਕੁੱਲ ਮਿਲਾ ਕੇ ਅੱਜ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਵਾ। ਇੱਕ ਪਾਸੇ ਜਿਹੜਾ ਬੱਸਾਂ ਦੀ ਹੜਤਾਲ ਹੈ, ਦੂਜੇ ਪਾਸੇ ਆਮ ਦੁਕਾਨਦਾਰਾਂ ਵੱਲੋਂ ਸਹਿਯੋਗ ਦਿੱਤਾ ਗਿਆ ਹੈ ਟ੍ਰੇਡ ਯੂਨੀਅਨ ਨੂੰ। ਸੋ ਕੁੱਲ ਮਿਲਾ ਕੇ ਅੱਜ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਵੈ ਇਸ ਡੀਲ ਨੂੰ ਲੈ ਕੇ, ਜਿਹੜੇ ਦੁਕਾਨਦਾਰਾਂ ਦੁਆਰਾ ਸਹਿਯੋਗ ਦਿੱਤਾ ਗਿਆ। ਤਾਂ ਜਦੋਂ ਲੋਕ ਘਰੋਂ ਬਾਹਰ ਨਿਕਲਣਗੇ, ਹਾਲੇ ਹਾਲਾਂਕਿ ਹਾਲੇ ਲੋਕਾਂ ਨੂੰ ਇਸ ਬਾਰੇ ਅਮੂਮਨ ਜ਼ਿਆਦਾ ਜਾਣਕਾਰੀ ਨਹੀਂ ਹੈ, ਲੇਕਿਨ ਜਦੋਂ ਕੋਈ ਸਮਾਨ ਲੈਣ ਲਈ ਬਾਹਰ ਨਿਕਲੂਗੇ ਤੇ ਜਦੋਂ ਦੁਕਾਨਾਂ ਬੰਦ ਨਜ਼ਰ ਆਉਣਗੀਆਂ ਤਾਂ ਉਹਨਾਂ ਨੂੰ ਕਾਫੀ
ਬਿਲਕੁਲ ਉਹੀ ਅਪਡੇਟ ਜਿਹੜੀ ਹੈ ਅਸੀਂ ਦਰਸ਼ਕਾਂ ਤੱਕ ਪਹੁੰਚਾਉਣੀ ਹੈ। ਅਮਿਤ, ਇਹ ਵੀ ਜਾਣਕਾਰੀ ਚਾਹਾਂਗੇ, ਅੰਮ੍ਰਿਤਸਰ ਤੋਂ ਜਾਣਨਾ ਚਾਹਾਂਗੇ ਤੁਹਾਡੇ ਕੋਲੋਂ, ਕਿੱਥੇ ਕਿੱਥੇ ਪ੍ਰਦਰਸ਼ਨ ਹੋ ਰਹੇ ਨੇ, ਜੇਕਰ ਹੋ ਰਹੇ ਨੇ, ਕਿੱਥੇ ਕਿੱਥੇ ਇਕੱਠ ਹੋ ਰਿਹਾ ਹੈ ਔਰ ਉਸ ਦੇ ਨਾਲ ਆਮ ਲੰਘਣ ਵਾਲੇ ਸੜਕਾਂ ਤੋਂ ਲੋਕ ਪ੍ਰਭਾਵਿਤ ਹੋ ਸਕਦੇ ਨੇ, ਕਿਸੇ ਕਿਸਮ ਦਾ ਕੋਈ ਜਾਮ ਮਿਲ ਸਕਦਾ ਹੈ, ਇਹ ਜ਼ਰੂਰ ਜਾਣਕਾਰੀ ਦਿਓ।